ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਯਮ ਤੜਕਾ ਪੰਜਾਬੀ ਕੁਕਿੰਗ ਦੇ ਵਿੱਚ। ਅੱਜ ਆਪਾਂ ਘਰ ਵਿੱਚ ਆਲੂ ਪੈਟੀਜ਼ ਬਣਾ ਕੇ ਤਿਆਰ ਕਰਾਂਗੇ। ਬਹੁਤ ਹੀ ਕ੍ਰਿਸਪੀ ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੋਏਗੀ ਤੇ ਜਿਹੜਾ ਮਸਾਲਾ ਬਣਾਵਾਂਗੇ ਉਹ ਵੀ ਇੰਨਾ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੋਏਗਾ। ਤੁਸੀਂ ਇੱਕ ਵਾਰ ਇਸ ਤਰੀਕੇ ਨਾਲ ਪੈਟੀਜ਼ ਬਣਾਓਗੇ ਨਾ, ਬਾਰ-ਬਾਰ ਬਣਾਉਣਾ ਚਾਹੋਗੇ। ਤੇ ਪੈਟੀਜ਼ ਦੀ ਲੇਅਰ ਆਪਾਂ ਬਿਲਕੁਲ ਵਧੀਆ ਬਾਜ਼ਾਰ ਵਰਗੀ ਬਣਾ ਕੇ ਤਿਆਰ ਕਰਾਂਗੇ। ਤੇ ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਇੱਕ ਰਿਕੁਐਸਟ ਹੈ, ਜੇ ਹਾਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਯਮ ਤੜਕਾ ਪੰਜਾਬੀ ਕੁਕਿੰਗ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ ਤਾਂ ਕਿ ਮੇਰੀ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲਣ। ਤੇ ਆਓ ਬਹੁਤ ਹੀ ਟੇਸਟੀ ਇੱਕਦਮ ਕ੍ਰਿਸਪੀ ਆਲੂ ਪੈਟੀਜ਼ ਦੀ ਰੈਸਪੀ ਬਣਾਉਣਾ ਸ਼ੁਰੂ ਕਰਦੇ ਹਾਂ। ਤੇ ਆਲੂ ਪੈਟੀਜ਼ ਜਿਹੜੀ ਹੈ ਇਹ ਆਪਾਂ ਕਣਕ ਦੇ ਆਟੇ ਨਾਲ ਬਣਾਵਾਂਗੇ, ਇੱਥੇ ਆਪਾਂ ਮੈਦੇ ਦਾ ਯੂਜ਼ ਨਹੀਂ ਕਰਾਂਗੇ। ਇੱਥੇ ਮੈਂ ਦੋ ਕੱਪ ਕਣਕ ਦਾ ਆਟਾ ਲਿਆ ਹੈ ਤੇ ਆਟੇ ਨੂੰ ਮੈਂ ਦੋ ਵਾਰੀ ਕਰਕੇ ਛਾਣ ਲਿਆ ਹੈ ਤਾਂ ਕਿ ਆਟਾ ਥੋੜਾ ਜਿਹਾ ਬਰੀਕ ਹੋ ਜਾਵੇ। ਅੱਧਾ ਚਮਚ ਮੈਂ ਇੱਥੇ ਅਜਵਾਇਣ ਲਈ ਹੈ। ਅਜਵਾਇਣ ਨੂੰ ਹੱਥ ਦੇ ਉੱਪਰ ਪਾ ਕੇ ਦੋਨਾਂ ਹੱਥਾਂ ਨਾਲ ਰਗੜ ਕੇ ਇਸ ਤਰੀਕੇ ਨਾਲ ਆਟੇ ਵਿੱਚ ਪਾਵਾਂਗੇ। ਅੱਧਾ ਚਮਚ ਤੋਂ ਥੋੜਾ ਜਿਹਾ ਘੱਟ ਇੱਥੇ ਆਪਾਂ ਨਮਕ ਐਡ ਕਰਾਂਗੇ। ਨਮਕ ਤੇ ਅਜਵਾਇਣ ਨੂੰ ਚੰਗੀ ਤਰ੍ਹਾਂ ਆਟੇ ਨਾਲ ਮਿਕਸ ਕਰ ਲਵਾਂਗੇ। ਹੁਣ ਮੋਇਨ ਵਾਸਤੇ ਆਪਾਂ ਇੱਥੇ ਦੇਸੀ ਘਿਓ ਦਾ ਯੂਜ਼ ਕਰਾਂਗੇ। ਇੱਥੇ ਮੈਂ ਚਾਰ ਚਮਚ ਦੇਸੀ ਘਿਓ ਨੂੰ ਹਲਕਾ ਜਿਹਾ ਮੈਲਟ ਕਰ ਲਿਆ ਹੈ। ਤੁਸੀਂ ਵੈਸੇ ਇੱਥੇ ਰਿਫਾਈਨਡ ਤੇਲ ਦਾ ਵੀ ਯੂਜ਼ ਕਰ ਸਕਦੇ ਹੋ, ਪਰ ਦੇਸੀ ਘਿਓ ਨਾਲ ਆਪਣੀ ਜਿਹੜੀ ਪੈਟੀਜ਼ ਹਨ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਣਗੀਆਂ। ਤੇ ਘਿਓ ਨੂੰ ਹੁਣ ਆਪਾਂ ਆਟੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਹੈ। ਪੂਰਾ ਘਿਓ ਪੂਰੇ ਆਟੇ ਨੂੰ ਲੱਗਣਾ ਜ਼ਰੂਰੀ ਹੈ। ਇਸ ਤਰੀਕੇ ਨਾਲ ਆਪਾਂ ਹੱਥਾਂ ਨਾਲ ਮਲਦੇ ਹੋਏ ਚੰਗੀ ਤਰ੍ਹਾਂ ਆਪਾਂ ਘਿਓ ਨੂੰ ਜਿਹੜਾ ਹੈ ਆਟੇ ਨਾਲ ਮਿਕਸ ਕਰ ਦੇਵਾਂਗੇ ਤਾਂ ਕਿ ਸਾਰੇ ਆਟੇ ਨੂੰ ਚੰਗੀ ਤਰ੍ਹਾਂ ਘਿਓ ਲੱਗ ਜਾਵੇ। ਹੁਣ ਆਪਾਂ ਇਸ ਤਰੀਕੇ ਨਾਲ ਆਟੇ ਦੀ ਮੁੱਠੀ ਬਣਾ ਕੇ ਦੇਖਾਂਗੇ। ਜੇ ਆਪਣਾ ਆਟਾ ਇਸ ਤਰੀਕੇ ਨਾਲ ਮੁੱਠੀ ਵਾਂਗੂ ਇਕੱਠਾ ਹੋ ਜਾਏਗਾ, ਇਹਦਾ ਮਤਲਬ ਹੈ ਆਪਣਾ ਆਟਾ ਜਿਹੜਾ ਬਿਲਕੁਲ ਪਰਫੈਕਟ ਹੈ ਪੈਟੀਜ਼ ਬਣਾਉਣ ਵਾਸਤੇ। ਜੇ ਤੁਹਾਨੂੰ ਲੱਗੇ ਤੁਹਾਡਾ ਆਟਾ ਇਸ ਤਰ੍ਹਾਂ ਦਾ ਨਹੀਂ ਹੈ, ਡਰਾਈ ਹੈ, ਤੁਸੀਂ ਥੋੜਾ ਜਿਹਾ ਇੱਥੇ ਦੇਸੀ ਘਿਓ ਹੋਰ ਮੈਲਟ ਕਰਕੇ ਪਾ ਸਕਦੇ ਹੋ। ਤੇ ਹੁਣ ਆਪਾਂ ਜਿਹੜਾ ਹੈ ਇੱਥੇ ਥੋੜਾ ਥੋੜਾ ਪਾਣੀ ਪਾ ਕੇ ਤੇ ਆਟਾ ਗੁੰਨ ਕੇ ਤਿਆਰ ਕਰਾਂਗੇ। ਇਸ ਡੋ ਨੂੰ ਨਾ ਬਹੁਤ ਜ਼ਿਆਦਾ ਢਿੱਲਾ ਰੱਖਣਾ ਹੈ, ਨਾ ਬਹੁਤ ਜ਼ਿਆਦਾ ਸਖਤ ਰੱਖਣਾ ਹੈ। ਨਾਰਮਲ ਜਿਹਾ ਡੋ ਆਪਾਂ ਗੁੰਨ ਕੇ ਤਿਆਰ ਕਰਾਂਗੇ। ਰੋਟੀਆਂ ਦੇ ਡੋ ਤੋਂ ਥੋੜਾ ਜਿਹਾ ਸਖਤ ਰੱਖਾਂਗੇ। ਬਹੁਤ ਹੀ ਥੋੜਾ ਥੋੜਾ ਪਾਣੀ ਪਾ ਕੇ ਆਟਾ ਗੁੰਨ ਕੇ ਤਿਆਰ ਕਰਾਂਗੇ। ਜੇ ਆਪਾਂ ਇਹਦੇ ਵਿੱਚ ਇੱਕੋ ਵਾਰੀ ਜ਼ਿਆਦਾ ਪਾਣੀ ਪਾ ਦੇਵਾਂਗੇ ਤਾਂ ਆਟਾ ਪਤਲਾ ਹੋ ਜਾਏਗਾ। ਜੇ ਆਪਾਂ ਬਾਅਦ ਵਿੱਚ ਆਟਾ ਐਡ ਕਰਾਂਗੇ ਤੇ ਫਿਰ ਉਹ ਗੱਲ ਨਹੀਂ ਬਣੇਗੀ। ਇਸ ਕਰਕੇ ਥੋੜਾ ਥੋੜਾ ਪਾਣੀ ਪਾ ਕੇ ਹੀ ਆਪਾਂ ਇਹ ਡੋ ਤਿਆਰ ਕਰਨਾ ਹੈ। ਹੁਣ ਆਟੇ ਦਾ ਡੋ ਇਸ ਤਰੀਕੇ ਨਾਲ ਮੈਂ ਤਿਆਰ ਕਰ ਲਿਆ ਹੈ। ਇਹਨੂੰ ਆਪਾਂ ਇੱਕ ਵਾਰ ਚੰਗੀ ਤਰ੍ਹਾਂ ਮਲ ਲਿਆ ਹੈ। ਤਾਂ ਹੁਣ ਆਪਾਂ ਇਹਨੂੰ ਥੋੜਾ ਜਿਹਾ ਘਿਓ ਲਗਾ ਦੇਵਾਂਗੇ। ਘਿਓ ਲਗਾ ਕੇ ਤਾਂ ਆਪਾਂ ਇਸ ਆਟੇ ਨੂੰ ਰੈਸਟ ਦੇਣੀ ਹੈ। ਵੈਸੇ ਤਾਂ ਬਾਜ਼ਾਰ ਵਾਲੇ ਪੈਟੀਜ਼ ਮੈਦੇ ਦੀ ਹੀ ਬਣਾਉਂਦੇ ਹਨ, ਪਰ ਆਪਾਂ ਬਹੁਤ ਹੀ ਹੈਲਦੀ ਤਰੀਕੇ ਨਾਲ ਬਣਾ ਰਹੇ ਹਾਂ, ਇਸ ਕਰਕੇ ਆਪਾਂ ਇੱਥੇ ਆਟੇ ਦਾ ਯੂਜ਼ ਕੀਤਾ ਹੈ। ਤੇ ਡੋ ਨੂੰ ਢੱਕ ਕੇ ਆਪਾਂ ਹੁਣ ਦਸ ਤੋਂ ਪੰਦਰਾਂ ਮਿੰਟ ਵਾਸਤੇ ਰੈਸਟ ਦੇਵਾਂਗੇ।
ਓਨੀ ਦੇਰ ਆਪਾਂ ਪੈਟੀਜ਼ ਵਾਸਤੇ ਸਟਫਿੰਗ ਤਿਆਰ ਕਰਾਂਗੇ। ਇੱਥੇ ਮੈਂ ਪੈਨ ਦੇ ਵਿੱਚ ਦੋ ਚਮਚ ਤੇਲ ਪਾਇਆ ਹੈ। ਤੇਲ ਨੂੰ ਹਲਕਾ ਜਿਹਾ ਗਰਮ ਕਰ ਲਵਾਂਗੇ। ਤੇਲ ਹੁਣ ਗਰਮ ਹੋ ਗਿਆ ਹੈ। ਅੱਧਾ ਚਮਚ ਇਹਦੇ ਵਿੱਚ ਜੀਰਾ ਐਡ ਕਰਾਂਗੇ। ਜੀਰੇ ਨੂੰ ਹਲਕਾ ਜਿਹਾ ਫਰਾਈ ਕਰ ਲਵਾਂਗੇ ਤੇ ਬਿਲਕੁਲ ਥੋੜੀ ਜਿਹੀ ਇਹਦੇ ਵਿੱਚ ਆਪਾਂ ਹਿੰਗ ਐਡ ਕਰ ਦੇਵਾਂਗੇ। ਇੱਕ ਇੰਚ ਅਦਰਕ ਦਾ ਟੁਕੜਾ ਮੈਂ ਇਸ ਤਰੀਕੇ ਨਾਲ ਕੱਦੂਕਸ ਕਰ ਲਿਆ ਹੈ। ਅਦਰਕ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਟੇਸਟ ਬਹੁਤ ਵਧੀਆ ਆਏਗਾ। ਦੋ ਹਰੀਆਂ ਮਿਰਚਾਂ ਮੈਂ ਇਸ ਤਰੀਕੇ ਨਾਲ ਬਰੀਕ ਕੱਟ ਲਈਆਂ ਹਨ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮੀਡੀਅਮ ਫਲੇਮ ਤੇ ਹਲਕਾ ਜਿਹਾ ਭੁੰਨ ਲਵਾਂਗੇ। ਅੱਧਾ ਚਮਚ ਇੱਥੇ ਮੈਂ ਦਰਦਰਾ ਕੁੱਟਿਆ ਹੋਇਆ ਸੁੱਕਾ ਧਨੀਆ ਲਿਆ ਹੈ ਤੇ ਇਹ ਤੁਸੀਂ ਜ਼ਰੂਰ ਪਾਉਣਾ ਹੈ, ਇਹਦੇ ਨਾਲ ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਸੁੱਕਾ ਧਨੀਆ ਪਾ ਕੇ ਹਲਕਾ ਜਿਹਾ ਭੁੰਨਾਂਗੇ। ਚਮਚੇ ਦਾ ਚੌਥਾ ਹਿੱਸਾ ਇਹਦੇ 'ਚ ਆਪਾਂ ਹਲਦੀ ਪਾਉਣੀ ਹੈ। ਹਲਦੀ ਬਹੁਤ ਜ਼ਿਆਦਾ ਨਹੀਂ ਐਡ ਕਰਾਂਗੇ। ਹਲਦੀ ਨੂੰ ਵੀ ਹਲਕਾ ਜਿਹਾ ਭੁੰਨਾਂਗੇ। ਗੈਸ ਦੀ ਫਲੇਮ ਹਲੇ ਲੋ ਰੱਖਾਂਗੇ। ਹੁਣ ਇੱਥੇ ਮੈਂ ਛੇ ਆਲੂ ਇਸ ਤਰੀਕੇ ਨਾਲ ਬੋਇਲ ਕਰਕੇ ਤੇ ਮੈਸ਼ ਕਰ ਲਏ ਹਨ। ਤੁਸੀਂ ਇਹਨਾਂ ਨੂੰ ਕੱਦੂਕਸ ਵੀ ਕਰ ਸਕਦੇ ਹੋ। ਆਲੂ ਇੱਥੇ ਮੈਂ ਮੀਡੀਅਮ ਸਾਈਜ਼ ਦੇ ਲਏ ਹਨ ਤੇ ਆਲੂ ਹੁਣ ਆਪਾਂ ਚੰਗੀ ਤਰ੍ਹਾਂ ਮਸਾਲੇ ਨਾਲ ਮਿਕਸ ਕਰ ਦੇਵਾਂਗੇ। ਇਹਨਾਂ ਆਲੂਆਂ ਨੂੰ ਚੰਗੀ ਤਰ੍ਹਾਂ ਭੁੰਨਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਲੂਆਂ ਨੂੰ ਮੈਂ ਪੰਜ ਮਿੰਟ ਮੀਡੀਅਮ ਫਲੇਮ ਤੇ ਚੰਗੀ ਤਰ੍ਹਾਂ ਭੁੰਨ ਲਿਆ ਹੈ। ਤਾਂ ਹੁਣ ਇਹਦੇ ਵਿੱਚ ਆਪਾਂ ਕੁਝ ਮਸਾਲੇ ਐਡ ਕਰਾਂਗੇ। ਅੱਧਾ ਚਮਚ ਐਡ ਕਰਾਂਗੇ ਕਸੂਰੀ ਮੇਥੀ, ਅੱਧਾ ਚਮਚ ਲਵਾਂਗੇ ਧਨੀਏ ਦਾ ਪਾਊਡਰ, ਅੱਧਾ ਚਮਚ ਲਾਲ ਮਿਰਚ ਦਾ ਪਾਊਡਰ ਐਡ ਕਰਾਂਗੇ। ਚਮਚੇ ਦਾ ਚੌਥਾ ਹਿੱਸਾ ਗਰਮ ਮਸਾਲਾ ਐਡ ਕਰ ਦੇਵਾਂਗੇ। ਤੇ ਆਲੂਆਂ ਨੂੰ ਬਹੁਤ ਹੀ ਚਟਪਟੇ ਬਣਾਉਣ ਵਾਸਤੇ ਇਹਦੇ ਵਿੱਚ ਪਾਵਾਂਗੇ ਅੱਧਾ ਚਮਚ ਆਮਚੂਰ ਦਾ ਪਾਊਡਰ ਤੇ ਨਾਲ ਹੀ ਪਾ ਦੇਵਾਂਗੇ ਅੱਧਾ ਚਮਚ ਨਮਕ। ਥੋੜਾ ਜਿਹਾ ਬਰੀਕ ਕੱਟ ਕੇ ਹਰਾ ਧਨੀਆ ਐਡ ਕਰਾਂਗੇ। ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲਵਾਂਗੇ। ਮਸਾਲੇ ਪਾ ਕੇ ਦੋ ਤੋਂ ਤਿੰਨ ਮਿੰਟ ਚੰਗੀ ਤਰ੍ਹਾਂ ਪਕਾਵਾਂਗੇ। ਇਸ ਤਰੀਕੇ ਨਾਲ ਮਸਾਲੇ ਵੀ ਚੰਗੀ ਤਰ੍ਹਾਂ ਮਿਕਸ ਹੋ ਜਾਣਗੇ ਤੇ ਆਲੂ ਵੀ ਹੋਰ ਵੀ ਵਧੀਆ ਤਰੀਕੇ ਨਾਲ ਰੜ ਜਾਣਗੇ। ਜਿਸ ਤਰ੍ਹਾਂ ਆਪਾਂ ਸੁੱਕੇ ਆਲੂਆਂ ਦੀ ਸਬਜ਼ੀ ਬਣਾਉਂਦੇ ਹਾਂ, ਉਹਨਾਂ ਨੂੰ ਚੰਗੀ ਤਰ੍ਹਾਂ ਰਾੜਦੇ ਹਾਂ ਤਾਂ ਸਬਜ਼ੀ ਦਾ ਟੇਸਟ ਬਹੁਤ ਵੱਧ ਜਾਂਦਾ ਹੈ। ਇਸੇ ਤਰੀਕੇ ਨਾਲ ਆਪਾਂ ਇਹ ਆਲੂ ਵੀ ਭੁੰਨ ਕੇ ਤਿਆਰ ਕਰਨੇ ਹਨ। ਦੇਖੋ, ਚੰਗੀ ਤਰ੍ਹਾਂ ਆਲੂਆਂ ਨੂੰ ਮੈਂ ਭੁੰਨ ਲਿਆ ਹੈ। ਬਹੁਤ ਹੀ ਵਧੀਆ ਆਪਣਾ ਮਸਾਲਾ ਬਣ ਕੇ ਤਿਆਰ ਹੋ ਗਿਆ ਹੈ। ਮਸਾਲਾ ਠੰਡੇ ਹੋਣ ਵਾਸਤੇ ਮੈਂ ਪਲੇਟ ਵਿੱਚ ਰੱਖ ਦਿੱਤਾ ਹੈ। ਹੁਣ ਆਪਾਂ ਪੈਟੀਸ ਨੂੰ ਜੋੜਨ ਵਾਸਤੇ ਪੇਸਟ ਤਿਆਰ ਕਰਾਂਗੇ। ਇੱਥੇ ਪਾ ਲਿਆ ਹੈ ਦੋ ਵੱਡੇ ਚਮਚ ਦੇਸੀ ਘਿਓ ਦੇ। ਘਿਓ ਹਲਕਾ ਜਿਹਾ ਮੈਲਟ ਕੀਤਾ ਹੋਇਆ ਹੈ। ਇਹਦੇ ਵਿੱਚ ਆਪਾਂ ਤਿੰਨ ਵੱਡੇ ਚਮਚ ਕੌਰਨਫਲਾਵਰ ਦੇ ਪਾ ਦੇਵਾਂਗੇ। ਤੁਸੀਂ ਕੌਰਨਫਲਾਵਰ ਦੀ ਜਗ੍ਹਾ ਤੇ ਇੱਥੇ ਆਰਾਰੋਟ ਜਾਂ ਫਿਰ ਥੋੜਾ ਜਿਹਾ ਮੈਦਾ ਵੀ ਲੈ ਸਕਦੇ ਹੋ ਤੇ ਚੰਗੀ ਤਰ੍ਹਾਂ ਨਾਲ ਮਿਕਸ ਕਰ ਦੇਵਾਂਗੇ। ਡੋ ਹੁਣ ਰੈਸਟ ਆ ਚੁੱਕੀ ਹੈ। ਡੋ ਨੂੰ ਪਏ ਨੇ ਇੱਥੇ ਪੰਦਰਾਂ ਤੋਂ ਵੀਹ ਮਿੰਟ ਹੋ ਚੁੱਕੇ ਹਨ। ਇਸ ਤੋਂ ਜ਼ਿਆਦਾ ਟਾਈਮ ਤੱਕ ਆਪਾਂ ਡੋ ਨੂੰ ਰੈਸਟ ਤੇ ਨਹੀਂ ਰੱਖਣਾ, ਨਹੀਂ ਤਾਂ ਡੋ ਢਿੱਲਾ ਹੋ ਜਾਏਗਾ। ਹੁਣ ਆਪਾਂ ਚੰਗੀ ਤਰ੍ਹਾਂ ਇਸ ਡੋ ਨੂੰ ਮਲ ਲਵਾਂਗੇ। ਆਟੇ ਦੇ ਡੋ ਨੂੰ ਚੰਗੀ ਤਰ੍ਹਾਂ ਮਲਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਤਰੀਕੇ ਨਾਲ ਆਪਣੀ ਪੈਟੀਸ ਬਹੁਤ ਹੀ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋਣਗੀਆਂ। ਦੇਖੋ, ਡੋ ਆਪਣਾ ਇਸ ਤਰ੍ਹਾਂ ਦਾ ਹੈ।
ਡੋ ਹੁਣ ਮੈਂ ਸਲੈਬ ਦੇ ਉੱਪਰ ਰੱਖ ਕੇ ਇਸ ਤਰੀਕੇ ਨਾਲ ਦੋਵਾਂ ਹੱਥਾਂ ਨਾਲ ਆਪਾਂ ਗੋਲ ਗੋਲ ਘੁਮਾਉਂਦੇ ਹੋਏ ਬਿਲਕੁਲ ਇਹਨੂੰ ਰਾਊਂਡ ਸ਼ੇਪ ਦੇ ਦੇਵਾਂਗੇ ਤੇ ਅੱਛੀ ਤਰ੍ਹਾਂ ਸੈੱਟ ਕਰ ਲਵਾਂਗੇ। ਹੁਣ ਨਾਈਫ ਨਾਲ ਆਪਾਂ ਇਹਦੇ ਇੱਕੋ ਜਿਹਾ ਛੇ ਪੀਸ ਕੱਟ ਲਵਾਂਗੇ ਤੇ ਸਾਰੇ ਪੀਸ ਮੈਂ ਇੱਕੋ ਜਿਹੇ ਕੀਤੇ ਹਨ ਤੇ ਇਹਨਾਂ ਦੇ ਆਪਾਂ ਪੇੜੇ ਕਰ ਲਵਾਂਗੇ। ਜੇ ਕੋਈ ਪੀਸ ਵੱਡਾ ਛੋਟਾ ਹੋਵੇ ਤੇ ਡਿਵਾਈਡ ਕਰਕੇ ਆਪਾਂ ਇਹਨੂੰ ਇੱਕੋ ਜਿਹੇ ਕਰਨਾ ਹੈ, ਕਿਉਂਕਿ ਛੇ ਆਪਾਂ ਨੂੰ ਪੇੜੇ ਇੱਕੋ ਜਿਹੇ ਸਾਈਜ਼ ਦੇ ਹੀ ਚਾਹੀਦੇ ਹਨ। ਹੁਣ ਮੈਂ ਸਾਰੇ ਪੇੜੇ ਇੱਕੋ ਸਾਈਜ਼ ਦੇ ਕਰਕੇ ਤੇ ਰੱਖ ਲਏ ਹਨ ਤੇ ਹੁਣ ਆਪਾਂ ਇਹਨਾਂ ਵਿੱਚੋਂ ਪੰਜ ਪੇੜੇ ਸਾਈਡ ਤੇ ਰੱਖ ਲਵਾਂਗੇ ਤੇ ਇਹਨਾਂ ਨੂੰ ਆਪਾਂ ਕਵਰ ਕਰਕੇ ਰੱਖਣਾ ਹੈ ਤੇ ਜਿਹੜਾ ਇੱਕ ਪੇੜਾ ਹੈ ਉਹਨੂੰ ਆਪਾਂ ਬੇਲ ਕੇ ਤਿਆਰ ਕਰਾਂਗੇ। ਜਦੋਂ ਆਪਾਂ ਇੱਕ ਪੇੜਾ ਬੇਲ ਲਵਾਂਗੇ ਫਿਰ ਆਪਾਂ ਦੂਜਾ ਪੇੜਾ ਬਾਹਰ ਕੱਢਾਂਗੇ, ਨਹੀਂ ਤਾਂ ਪੇੜੇ ਡਰਾਈ ਹੋ ਜਾਣਗੇ। ਇਹਨਾਂ ਪੇੜਿਆਂ ਨੂੰ ਆਪਾਂ ਬਿਨਾਂ ਸੁੱਕਾ ਆਟਾ ਲਗਾਏ ਹੀ ਬੇਲ ਕੇ ਤਿਆਰ ਕਰਨਾ ਹੈ। ਤੇ ਪੈਟੀਜ਼ ਵਾਸਤੇ ਜਿਹੜਾ ਡੋ ਆਪਾਂ ਤਿਆਰ ਕੀਤਾ ਹੈ, ਰੋਟੀ ਦੇ ਡੋ ਤੋਂ ਥੋੜਾ ਜਿਹਾ ਸਖਤ ਹੈ, ਇਸ ਕਰਕੇ ਇਸ ਨੂੰ ਬੇਲਣਾ ਬਹੁਤ ਹੀ ਆਸਾਨ ਹੈ ਤੇ ਇਹ ਸੁੱਕੇ ਆਟੇ ਤੋਂ ਬਿਨਾਂ ਹੀ ਬੇਲਿਆ ਜਾਏਗਾ ਕਿਉਂਕਿ ਥੋੜਾ ਜਿਹਾ ਸਖਤ ਹੈ। ਤੇ ਇਸ ਰੋਟੀ ਨੂੰ ਆਪਾਂ ਇਸ ਤਰੀਕੇ ਨਾਲ ਬਿਲਕੁਲ ਪਤਲੀ ਬੇਲ ਕੇ ਤਿਆਰ ਕਰਨਾ ਹੈ, ਜਿਸ ਤਰ੍ਹਾਂ ਪਾਪੜ ਹੁੰਦੇ ਹਨ ਸੇਮ ਪਾਪੜ ਵਾਂਗੂ ਪਤਲੇ ਬੇਲ ਲਵਾਂਗੇ। ਤੇ ਰੋਟੀ ਮੈਂ ਬਿਲਕੁਲ ਪਤਲੀ ਬੇਲ ਕੇ ਤਿਆਰ ਕਰ ਲਈ, ਤੁਸੀਂ ਦੇਖ ਸਕਦੇ ਹੋ ਇੱਕਦਮ ਪਤਲੀ ਰੋਟੀ ਹੈ। ਤੇ ਸਾਰੀਆਂ ਰੋਟੀਆਂ ਆਪਾਂ ਇਸੇ ਤਰੀਕੇ ਨਾਲ ਬੇਲ ਬੇਲ ਕੇ ਇੱਕ ਪਲੇਟ ਵਿੱਚ ਰੱਖਦੇ ਜਾਵਾਂਗੇ। ਇਹ ਰੋਟੀਆਂ ਆਪਸ ਵਿੱਚ ਬਿਲਕੁਲ ਨਹੀਂ ਜੁੜਦੀਆਂ ਕਿਉਂਕਿ ਇਹਨਾਂ ਵਿੱਚ ਆਪਾਂ ਮੋਇਨ ਪਾਇਆ ਹੋਇਆ ਹੈ। ਤੇ ਬਾਕੀ ਤੇ ਰੋਟੀਆਂ ਵੀ ਇਸੇ ਤਰੀਕੇ ਨਾਲ ਬੇਲ ਕੇ ਤੇ ਸਾਈਡ ਤੇ ਰੱਖ ਲਵਾਂਗੇ। ਸਾਰੀਆਂ ਛੇ ਦੀਆਂ ਛੇ ਇਸ ਤਰ੍ਹਾਂ ਮੈਂ ਰੋਟੀਆਂ ਬੇਲ ਕੇ ਤੇ ਰੱਖ ਲਈਆਂ ਹਨ। ਤੇ ਇਸ ਤਰ੍ਹਾਂ ਆਪਾਂ ਬਰੱਸ਼ ਲਵਾਂਗੇ, ਬਰੱਸ਼ ਨਾਲ ਆਪਾਂ ਰੋਟੀ ਦੇ ਉੱਪਰ ਇਹ ਪੇਸਟ ਲਗਾਵਾਂਗੇ। ਤੁਸੀਂ ਇੱਥੇ ਹੱਥਾਂ ਨਾਲ ਵੀ ਇਹ ਪੇਸਟ ਲਗਾ ਸਕਦੇ ਹੋ। ਹੁਣ ਹਲਕਾ ਹਲਕਾ ਉੱਪਰ ਦੀ ਆਪਾਂ ਇਸ ਤਰੀਕੇ ਨਾਲ ਕੋਰਨਫਲਾਵਰ ਨੂੰ ਸਪ੍ਰਿੰਕਲ ਕਰਾਂਗੇ ਤੇ ਹੱਥ ਨਾਲ ਹਲਕਾ ਜਿਹਾ ਇਸ ਤਰੀਕੇ ਨਾਲ ਸਾਰੇ ਰੋਟੀ ਦੇ ਉੱਪਰ ਲਗਾ ਦੇਵਾਂਗੇ। ਹੁਣ ਦੂਸਰੀ ਵੇਲੀ ਹੋਈ ਰੋਟੀ ਆਪਾਂ ਉੱਪਰ ਇਸ ਤਰੀਕੇ ਨਾਲ ਰੱਖ ਦੇਵਾਂਗੇ ਤੇ ਇਸ ਰੋਟੀ ਦੇ ਉੱਪਰ ਵੀ ਆਪਾਂ ਫਿਰ ਤੋਂ ਬਰੱਸ਼ ਨਾਲ ਜਿਹੜਾ ਹੈ ਪੇਸਟ ਲਗਾਉਣਾ ਹੈ। ਤੇ ਸਾਰੀਆਂ ਰੋਟੀਆਂ ਉੱਪਰ ਆਪਾਂ ਇਸੇ ਤਰੀਕੇ ਨਾਲ ਪੇਸਟ ਲਗਾ ਕੇ ਕੋਰਨਫਲਾਵਰ ਇਸ ਤਰੀਕੇ ਨਾਲ ਸਪ੍ਰਿੰਕਲ ਕਰਕੇ ਤੇ ਰੋਟੀਆਂ ਨੂੰ ਸੈੱਟ ਕਰ ਲਵਾਂਗੇ। ਸਾਰੀਆਂ ਰੋਟੀਆਂ ਮੈਂ ਸੈੱਟ ਕਰ ਲਈਆਂ ਹਨ। ਇਹ ਛੇਵੀਂ ਰੋਟੀ ਹੈ, ਇਹ ਆਪਾਂ ਇਸ ਤਰੀਕੇ ਨਾਲ ਉੱਪਰ ਰੱਖ ਦਿੱਤੀ ਹੈ। ਤੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਰੋਟੀਆਂ ਗੋਲ ਹਨ, ਇਹਨਾਂ ਨੂੰ ਆਪਾਂ ਚੌਰਸ ਇਸ ਤਰੀਕੇ ਨਾਲ ਕੱਟ ਲਵਾਂਗੇ।
ਤੇ ਹੁਣ ਆਪਾਂ ਇਹਦੇ ਛੇ ਪੀਸ ਕਰਨੇ ਹਨ। ਇਸ ਤਰੀਕੇ ਨਾਲ ਆਪਾਂ ਪਹਿਲਾਂ ਇੱਥੇ ਕੱਟ ਲਗਾਵਾਂਗੇ, ਫਿਰ ਆਪਾਂ ਇੱਥੇ ਕੱਟ ਲਗਾਵਾਂਗੇ, ਫਿਰ ਵਿੱਚੋਂ ਦੀ ਕੱਟ ਲਗਾ ਕੇ ਤੇ ਇਹਦੇ ਆਪਾਂ ਛੇ ਪੀਸ ਤਿਆਰ ਕਰ ਲਵਾਂਗੇ। ਹਾਲੇ ਇਹ ਪੀਸ ਆਪਾਂ ਨੂੰ ਦੇਖਣ 'ਚ ਛੋਟੇ ਲੱਗ ਰਹੇ ਹਨ, ਪਰ ਹਾਲੇ ਆਪਾਂ ਇਹਨਾਂ ਨੂੰ ਵੇਲ ਕੇ ਤਿਆਰ ਕਰਨਾ ਹੈ, ਫਿਰ ਇਹ ਥੋੜ੍ਹੇ ਜਿਹੇ ਵੱਡੇ ਹੋ ਜਾਣਗੇ। ਬਹੁਤ ਹੀ ਹਲਕੇ ਹੱਥ ਨਾਲ ਆਪਾਂ ਇਹਨਾਂ ਨੂੰ ਵੇਲਾਂਗੇ ਇਸ ਤਰੀਕੇ ਦੇ ਨਾਲ। ਜੇ ਆਪਾਂ ਦਬਾਵਾਂਗੇ ਤਾਂ ਨੀਚੇ ਵਾਲੇ ਜਿਹੜੇ ਪੀਸ ਹਨ ਉਹ ਬਿਲਕੁਲ ਹੀ ਸੈੱਟ ਨਹੀਂ ਰਹਿਣਗੇ। ਦੋਨੋਂ ਸਾਈਡ ਇਹਨਾਂ ਦੇ ਚੇਂਜ ਕਰਕੇ ਇਸ ਤਰੀਕੇ ਨਾਲ ਆਪਾਂ ਵੇਲ ਕੇ ਤਿਆਰ ਕਰਨਾ ਹੈ। ਦੇਖੋ, ਇਹ ਲੇਅਰਾਂ ਵਾਲੀ ਰੋਟੀ ਬਣ ਗਈ ਹੈ। ਜਿਹੜੇ ਪਾਸੇ ਲੇਅਰਾਂ ਹਨ ਉਹ ਸਾਈਡ ਆਪਾਂ ਉੱਪਰਲੇ ਪਾਸੇ ਯਾਨੀ ਕਿ ਬਾਹਰਲੇ ਪਾਸੇ ਰੱਖਾਂਗੇ, ਦੂਜੀ ਸਾਈਡ ਆਪਾਂ ਸਟਫਿੰਗ ਰੱਖਾਂਗੇ। ਦੋ ਚਮਚ ਸਟਫਿੰਗ ਦੇ ਮੈਂ ਇਸ ਤਰੀਕੇ ਨਾਲ ਰੱਖ ਦਿੱਤੇ ਹਨ। ਤਾਂ ਹੁਣ ਆਪਾਂ ਇਸ ਤਰ੍ਹਾਂ ਇਹਨੂੰ ਸੈੱਟ ਕਰਨਾ ਹੈ, ਕਿਨਾਰੇ ਨਾਲ ਕਿਨਾਰਾ ਜੋੜਨਾ ਹੈ। ਪਹਿਲਾਂ ਆਪਾਂ ਹਲਕਾ ਹਲਕਾ ਸਾਰੀਆਂ ਸਾਈਡਸ ਤੇ ਪਾਣੀ ਲਗਾਉਣਾ ਹੈ। ਚਾਰੋਂ ਸਾਈਡ ਆਪਾਂ ਪਾਣੀ ਲਗਾ ਲਵਾਂਗੇ। ਸਟਫਿੰਗ ਨੂੰ ਸਹੀ ਜਗ੍ਹਾ ਤੇ ਰੱਖ ਕੇ ਆਪਾਂ ਇਸ ਤਰ੍ਹਾਂ ਕੋਨੇ ਨਾਲ ਕੋਨਾ ਜੋੜਾਂਗੇ ਤੇ ਬਾਕੀ ਜਿਹੜੇ ਸਾਈਡ ਵਾਲੇ ਕੋਰਨਰ ਹਨ ਉਹਨਾਂ ਨੂੰ ਆਪਾਂ ਇਸ ਤਰੀਕੇ ਨਾਲ ਸੈੱਟ ਕਰ ਲਵਾਂਗੇ। ਦੇਖੋ, ਤਿਕੋਨਾ ਆਪਣਾ ਇਸ ਤਰੀਕੇ ਨਾਲ ਇਹ ਪੈਟੀ ਬਣ ਕੇ ਤਿਆਰ ਹੋਈ ਹੈ। ਇਸੇ ਤਰੀਕੇ ਨਾਲ ਹੀ ਪੈਟੀਆਂ ਬਣਾਈਆਂ ਜਾਂਦੀਆਂ ਹਨ। ਦੇਖੋ ਕਿੰਨੀ ਵਧੀਆ ਆਪਣੀ ਪੈਟੀਜ਼ ਬਣ ਕੇ ਤਿਆਰ ਹੋ ਗਈ ਹੈ। ਤੇ ਸਾਰੀਆਂ ਪੈਟੀਜ਼ ਆਪਾਂ ਇਸੇ ਤਰੀਕੇ ਨਾਲ ਹੀ ਤਿਆਰ ਕਰਨੀਆਂ ਹਨ। ਇਸ ਤਰੀਕੇ ਨਾਲ ਹਲਕੇ ਹੱਥ ਨਾਲ ਆਪਾਂ ਇਹਨਾਂ ਨੂੰ ਵੇਲ ਕੇ ਥੋੜ੍ਹੇ ਵੱਡੇ ਕਰ ਲਵਾਂਗੇ। ਤੁਹਾਨੂੰ ਸ਼ੇਪ 'ਚ ਥੋੜ੍ਹੀ ਗੜਬੜ ਲੱਗੇ, ਥੋੜ੍ਹੀ ਪੈਟੀ ਆਪਾਂ ਨੂੰ ਸੈੱਟ ਨਾ ਲੱਗੇ, ਤਾਂ ਆਪਾਂ ਇਸ ਤਰੀਕੇ ਨਾਲ ਚਾਰੋਂ ਸਾਈਡ ਇਹਦੀ ਕੱਟ ਦੇਵਾਂਗੇ। ਇਸ ਤਰੀਕੇ ਨਾਲ ਸ਼ੇਪ ਬਿਲਕੁਲ ਵਧੀਆ ਆਏਗੀ ਤੇ ਪੈਟੀ ਆਪਣੀ ਬਹੁਤ ਹੀ ਵਧੀਆ ਇੱਕਦਮ ਬਿਲਕੁਲ ਸ਼ੇਪ ਵਿੱਚ ਸਹੀ ਤਰੀਕੇ ਨਾਲ ਆ ਜਾਏਗੀ। ਜਿਹੜਾ ਸਾਈਡਸ ਦਾ ਆਟਾ ਬਚਾ ਹੈ ਇਹ ਵੀ ਆਪਾਂ ਯੂਜ਼ ਕਰਾਂਗੇ, ਤੁਹਾਨੂੰ ਦੱਸਾਂਗੇ ਉਹਦਾ ਕੀ ਕਰਨਾ ਹੈ। ਹੁਣ ਆਪਾਂ ਫਿਰ ਤੋਂ ਇਸ ਤਰੀਕੇ ਨਾਲ ਸਟਫਿੰਗ ਰੱਖ ਲਈ ਹੈ। ਤਾਂ ਆਪਾਂ ਹੁਣ ਸਾਰੇ ਸਾਈਡਾਂ ਤੇ ਪਾਣੀ ਹਲਕਾ ਹਲਕਾ ਲਗਾਉਣਾ ਹੈ, ਪਾਣੀ ਬਹੁਤ ਜ਼ਿਆਦਾ ਨਹੀਂ ਲਗਾਉਣਾ, ਬਸ ਹਲਕੇ ਹੱਥ ਨਾਲ ਪਾਣੀ ਲਗਾ ਕੇ ਤਾਂ ਫਿਰ ਵੀ ਆਪਾਂ ਯੂਜ਼ ਕਰਾਂਗੇ, ਤੁਹਾਨੂੰ ਦੱਸਾਂਗੇ ਉਹਦਾ ਕੀ ਕਰਨਾ ਹੈ। ਹੁਣ ਆਪਾਂ ਫਿਰ ਤੋਂ ਇਸ ਤਰੀਕੇ ਨਾਲ ਸਟਫਿੰਗ ਰੱਖ ਲਈ ਹੈ। ਤਾਂ ਆਪਾਂ ਹੁਣ ਸਾਰੇ ਸਾਈਡਾਂ ਤੇ ਪਾਣੀ ਹਲਕਾ ਹਲਕਾ ਲਗਾਉਣਾ ਹੈ, ਪਾਣੀ ਬਹੁਤ ਜ਼ਿਆਦਾ ਨਹੀਂ ਲਗਾਉਣਾ, ਬਸ ਹਲਕੇ ਹੱਥ ਨਾਲ ਪਾਣੀ ਲਗਾ ਕੇ ਤਾਂ ਫਿਰ ਤੋਂ ਆਪਾਂ ਪੈਟੀ ਨੂੰ ਸੈੱਟ ਕਰ ਲਵਾਂਗੇ। ਕੋਨੇ ਨਾਲ ਕੋਨਾ ਜੋੜਾਂਗੇ। ਇਸ ਤਰੀਕੇ ਨਾਲ ਆਪਾਂ ਤਿੰਨੇ ਕੋਰਨਰ ਸੈੱਟ ਪਹਿਲਾਂ ਸੈੱਟ ਕਰ ਲਵਾਂਗੇ, ਫਿਰ ਆਪਾਂ ਇਸ ਤਰੀਕੇ ਨਾਲ ਹੱਥਾਂ ਨਾਲ ਦਬਾਉਂਦੇ ਹੋਏ ਇਹਨਾਂ ਨੂੰ ਪ੍ਰੈਸ ਕਰਾਂਗੇ। ਦੇਖੋ ਇਸ ਤਰੀਕੇ ਦੇ ਨਾਲ ਇਸ ਤਰੀਕੇ ਨਾਲ ਅੰਦਰਲੀ ਸਾਈਡ ਜੁੜੀ ਰਹੇਗੀ ਤੇ ਬਾਹਰਲੇ ਸਾਈਡ ਜਿਹੜੇ ਨੇ ਉਹ ਬਿਲਕੁਲ ਹੀ ਤੇਲ ਵਿੱਚ ਜਾ ਕੇ ਖੁੱਲ ਜਾਣਗੀਆਂ। ਬਹੁਤ ਵਧੀਆ ਆਪਣੀ ਲੇਅਰ ਵਾਲੀ ਪੈਟੀ ਇਸ ਤਰੀਕੇ ਨਾਲ ਬਣ ਕੇ ਤਿਆਰ ਹੋਏਗੀ। ਹੁਣ ਇੱਥੇ ਮੈਂ ਛੇ ਪੈਟੀਜ਼ ਬਣਾ ਕੇ ਇਸ ਤਰੀਕੇ ਨਾਲ ਰੱਖ ਲਈਆਂ ਹਨ। ਹੁਣ ਮੈਂ ਗੈਸ ਦੇ ਉੱਪਰ ਤੇਲ ਗਰਮ ਕਰਨ ਵਾਸਤੇ ਰੱਖਿਆ ਹੋਇਆ ਹੈ। ਇਹਨਾਂ ਪੈਟੀਜ਼ ਨੂੰ ਆਪਾਂ ਡੀਪ ਫਰਾਈ ਕਰਨਾ ਹੈ ਤੇ ਓਨੀ ਦੇਰ ਆਪਾਂ ਜਿਹੜਾ ਆਟਾ ਬਚ ਗਿਆ ਸੀਗਾ ਇਹਨਾਂ ਦੀ ਆਪਾਂ ਇਸ ਤਰੀਕੇ ਦੇ ਨਾਲ ਜਿਹੜਾ ਹੈ ਰੋਲ ਕਰਦੇ ਹੋਏ ਥੋੜਾ ਖਿੱਚ ਕੇ ਰੋਲ ਕਰਾਂਗੇ ਤਾਂ ਪੇੜਾ ਬਣ ਜਾਏਗਾ। ਲੱਛੇ ਪਰਾਂਠੇ ਵਾਂਗੂ ਆਪਾਂ ਇਹਨੂੰ ਤਿਆਰ ਕਰ ਲੈਣਾ ਹੈ। ਤੇ ਇਸ ਤੋਂ ਪਹਿਲਾਂ ਮੈਂ ਦੋ ਪੇੜੇ ਇਸ ਤਰ੍ਹਾਂ ਦੇ ਪਹਿਲਾਂ ਹੀ ਬਣਾ ਕੇ ਰੱਖੇ ਹੋਏ ਹਨ ਤੇ ਇਹ ਮੈਂ ਤੁਹਾਨੂੰ ਦਿਖਾਉਣ ਵਾਸਤੇ ਕਰ ਰਹੀ ਹਾਂ। ਮੈਂ ਕਿਹਾ ਤੁਹਾਨੂੰ ਦਿਖਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਤੇ ਇਸ ਪੇੜੇ ਨੂੰ ਆਪਾਂ ਵੇਲ ਲਵਾਂਗੇ। ਇਹ ਵੀ ਪੈਟੀ ਬਹੁਤ ਵਧੀਆ ਬਣ ਕੇ ਤਿਆਰ ਹੋਏਗੀ। ਆਟਾ ਆਪਾਂ ਬਿਲਕੁਲ ਵੇਸਟ ਨਹੀਂ ਕਰਾਂਗੇ, ਸਾਰਾ ਆਟਾ ਆਪਾਂ ਯੂਜ਼ ਕਰਾਂਗੇ। ਜਿਹੜੇ ਆਲੂ ਹਨ ਉਹ ਵੀ ਆਪਣੇ ਕੰਮ ਆ ਜਾਣਗੇ। ਇਹ ਰੋਟੀ ਥੋੜ੍ਹੀ ਜਿਹੀ ਮੋਟੀ ਵੇਲ ਕੇ ਤਿਆਰ ਕੀਤੀ ਹੈ। ਜਿਸ ਤਰ੍ਹਾਂ ਆਪਾਂ ਰੋਟੀ ਖਾਣ ਵਾਸਤੇ ਵੇਲਦੇ ਹਾਂ ਉਸ ਤਰ੍ਹਾਂ ਦੀ ਰੋਟੀ ਬਣਾਈ ਹੈ। ਤਾਂ ਹੁਣ ਆਪਾਂ ਇਹਦੀਆਂ ਵੀ ਇਸ ਤਰੀਕੇ ਨਾਲ ਚਾਰੋਂ ਸਾਈਡ ਕੱਟ ਲਵਾਂਗੇ। ਬਿਲਕੁਲ ਚੌਰਸ ਪੀਸ ਮੈਂ ਤਿਆਰ ਕੀਤਾ ਹੈ। ਇਹਦੇ ਵਿੱਚ ਆਪਾਂ ਸਟਫਿੰਗ ਰੱਖਾਂਗੇ ਇਸ ਤਰੀਕੇ ਦੇ ਨਾਲ ਤੇ ਪਾਣੀ ਲਗਾ ਕੇ ਚਾਰੋਂ ਸਾਈਡਾਂ ਇਹਦੀਆਂ ਇਸੇ ਤਰੀਕੇ ਨਾਲ ਬੰਦ ਕਰ ਦੇਵਾਂਗੇ। ਦੇਖੋ ਬਿਲਕੁਲ ਪੈਟੀ ਵਰਗੀ ਆਪਣੀ ਇਹਦੀ ਵੀ ਸ਼ੇਪ ਆ ਗਈ ਹੈ, ਬਹੁਤ ਹੀ ਵਧੀਆ। ਇਸ ਤਰੀਕੇ ਨਾਲ ਵੈਸੇ ਪੈਟੀਆਂ ਬਣਾਈਆਂ ਜਾਂਦੀਆਂ ਹਨ। ਤੇਲ ਹੁਣ ਮੀਡੀਅਮ ਜਿਹਾ ਗਰਮ ਹੋ ਗਿਆ ਹੈ। ਤੇਲ ਮੀਡੀਅਮ ਗਰਮ ਹੀ ਚਾਹੀਦਾ ਹੈ, ਬਹੁਤ ਜ਼ਿਆਦਾ ਸੜਿਆ ਹੋਇਆ ਤੇਲ ਨਹੀਂ ਚਾਹੀਦਾ। ਇਹਦੇ ਵਿੱਚ ਆਪਾਂ ਪੈਟੀਜ਼ ਪਾਵਾਂਗੇ। ਇੱਥੇ ਇੰਨੇ ਤੇਲ ਵਿੱਚ ਤਿੰਨ ਪੈਟੀਜ਼ ਮੈਂ ਪਾਵਾਂਗੀ। ਇਹਨਾਂ ਪੈਟੀਜ਼ ਨੂੰ ਆਪਾਂ ਮੀਡੀਅਮ ਜਿਹੀ ਫਲੇਮ ਦੇ ਉੱਪਰ ਹੀ ਫਰਾਈ ਕਰਨਾ ਹੈ ਤਾਂ ਕਿ ਕਲਰ ਸੁਨਹਿਰੀ ਜਿਹਾ ਇਹਨਾਂ ਦਾ ਆ ਜਾਵੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਹਲਕਾ ਜਿਹਾ ਚੇਂਜ ਹੋ ਗਿਆ ਹੈ ਤੇ ਲੇਅਰਸ ਵੀ ਖੁੱਲ੍ਹਣੀਆਂ ਸ਼ੁਰੂ ਹੋ ਗਈਆਂ ਹਨ। ਹੁਣ ਆਪਾਂ ਇਹਨਾਂ ਦੀ ਸਾਈਡ ਚੇਂਜ ਕਰ ਦੇਵਾਂਗੇ। ਦੋਨੋਂ ਸਾਈਡ ਆਪਾਂ ਇਹਨਾਂ ਦੇ ਮੀਡੀਅਮ ਜਿਹੀ ਫਲੇਮ ਦੇ ਉੱਪਰ ਇਸ ਤਰੀਕੇ ਨਾਲ ਫਰਾਈ ਕਰ ਲਵਾਂਗੇ। ਦੇਖੋ ਕਲਰ ਕਿੰਨਾ ਸੋਹਣਾ ਆ ਗਿਆ ਹੈ। ਬਸ ਹਲਕਾ ਜਿਹਾ ਹੋਰ ਫਰਾਈ ਕਰਾਂਗੇ। ਪੈਟੀਜ਼ ਬਹੁਤ ਹੀ ਵਧੀਆ ਸੁਨਹਿਰੀ ਜਿਹੀਆਂ ਬਣ ਕੇ ਤਿਆਰ ਹੋਈਆਂ ਹਨ, ਪਰ ਇਸ ਤੋਂ ਜ਼ਿਆਦਾ ਹੋਰ ਨਹੀਂ ਫਰਾਈ ਕਰਾਂਗੇ। ਤੇ ਇਹਨਾਂ ਨੂੰ ਆਪਾਂ ਤੇਲ ਚੋਂ ਬਾਹਰ ਕੱਢਾਂਗੇ। ਤੁਸੀਂ ਦੇਖ ਸਕਦੇ ਹੋ ਕਿੰਨੀਆਂ ਵਧੀਆ ਲੇਅਰਸ ਵਾਲੀਆਂ ਪੈਟੀਜ਼ ਬਣ ਕੇ ਤਿਆਰ ਹੋਈਆਂ ਹਨ, ਇੱਕਦਮ ਕ੍ਰਿਸਪੀ ਤੇ ਇੱਕਦਮ ਗੋਲਡਨ ਹਨ। ਇਹਨਾਂ ਨੂੰ ਆਪਾਂ ਹੁਣ ਤੇਲ ਚੋਂ ਕੱਢ ਕੇ ਟਿਸ਼ੂ ਪੇਪਰ ਉੱਪਰ ਰੱਖਦੇ ਜਾਵਾਂਗੇ ਤੇ ਬਾਕੀ ਦਾ ਪੈਟੀਜ਼ ਵੀ ਆਪਾਂ ਇਸੇ ਤਰੀਕੇ ਨਾਲ ਫਰਾਈ ਕਰ ਲਵਾਂਗੇ। ਇਹ ਪੈਟੀਜ਼ ਬਹੁਤ ਜਲਦੀ ਫਰਾਈ ਹੋ ਜਾਂਦੀਆਂ ਹਨ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ। ਬਸ ਫਲੇਮ ਨੂੰ ਆਪਾਂ ਇੱਥੇ ਮੀਡੀਅਮ ਰੱਖਣਾ ਹੁੰਦਾ ਹੈ। ਦੇਖੋ ਉਲਟ ਪੁਲਟ ਕਰਦੇ ਹੋਏ ਆਪਾਂ ਇਹਨਾਂ ਨੂੰ ਵੀ ਫਰਾਈ ਕਰ ਲਿਆ ਹੈ। ਹੁਣ ਆਪਣੇ ਇਹ ਵੀ ਪੈਟੀਜ਼ ਤਿਆਰ ਹੋ ਗਈਆਂ ਹਨ। ਇਹਨਾਂ ਨੂੰ ਮੈਂ ਤੇਲ ਵਿੱਚੋਂ ਬਾਹਰ ਕੱਢ ਲਿਆ ਹੈ। ਹੁਣ ਦੇਖੋ ਮੈਂ ਸਾਰੀਆਂ ਪੈਟੀਜ਼ ਬਣਾ ਕੇ ਰੱਖ ਲਈਆਂ ਹਨ। ਦੇਖੋ ਕਿੰਨੀਆਂ ਵਧੀਆ ਲੇਅਰਸ ਵਾਲੀਆਂ ਪੈਟੀਜ਼ ਇੱਕਦਮ ਕ੍ਰਿਸਪੀ ਬਣ ਕੇ ਤਿਆਰ ਹੋਈਆਂ ਹਨ ਤੇ ਸਾਰੀਆਂ ਪੈਟੀਜ਼ ਬਹੁਤ ਹੀ ਵਧੀਆ ਬਣੀਆਂ ਹਨ। ਬਾਜ਼ਾਰ ਤੋਂ ਵਧੀਆ ਪੈਟੀਜ਼ ਘਰ ਵਿੱਚ ਬਣ ਗਈਆਂ ਹਨ। ਆਲੂ ਪੈਟੀਜ਼ ਬਹੁਤ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈਆਂ ਹਨ। ਤਾਂ ਹੁਣ ਆਪਾਂ ਤੁਹਾਨੂੰ ਪੈਟੀਜ਼ ਤੋੜ ਕੇ ਦਿਖਾਵਾਂਗੇ। ਪੈਟੀਜ਼ ਬਹੁਤ ਹੀ ਕ੍ਰਿਸਪੀ ਇੱਕਦਮ ਕੁਰਕੁਰੀਆਂ ਬਣੀਆਂ ਹਨ। ਅੰਦਰੋਂ ਸਟਫਿੰਗ ਦੇਖੋ ਕਿੰਨੀ ਜ਼ਿਆਦਾ ਜ਼ਬਰਦਸਤ ਹੈ, ਇੱਕਦਮ ਚਟਪਟੀ ਆਪਣੀ ਜਿਹੜੀ ਸਟਫਿੰਗ ਹੈ। ਤਾਂ ਹੁਣ ਆਪਾਂ ਇੱਥੇ ਕੈਚਅਪ ਤੇ ਨਾਲ ਮੈਂ ਰੱਖੀ ਹੈ ਗ੍ਰੀਨ ਚਟਨੀ। ਬਹੁਤ ਹੀ ਮਜ਼ੇਦਾਰ ਆਪਣੀਆਂ ਪੈਟੀਜ਼ ਬਣੀਆਂ ਹਨ। ਹੁਣ ਤੁਸੀਂ ਵੀ ਮੇਰੇ ਤਰੀਕੇ ਨਾਲ ਆਲੂ ਪੈਟੀਜ਼ ਦੀ ਰੈਸਪੀ ਜ਼ਰੂਰ ਟਰਾਈ ਕਰਨਾ, ਫਿਰ ਮੈਨੂੰ ਦੱਸਣਾ ਕਿ ਤੁਹਾਡੀਆਂ ਆਲੂ ਪੈਟੀਜ਼ ਕਿਸ ਤਰ੍ਹਾਂ ਬਣੀਆਂ। ਤਾਂ ਫਿਰ ਮਿਲਦੇ ਹਾਂ ਕਿਸੇ ਇਸ ਤਰ੍ਹਾਂ ਦੀ ਹੋਰ ਟੇਸਟੀ ਤੇ ਡਿਲੀਸ਼ੀਅਸ ਰੈਸਪੀ ਦੇ ਨਾਲ। ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।